ਇਹ ਰੰਗ ਫਕੀਰੀ ਦੇ ਇਹ ਰੰਗ ਫਕੀਰੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ ਵੀਰਾਂ ਦੀ ਪੀੜੀ ਦੇ ਪੀਰਾਂ ਦੀ ਪੀੜੀ ਦੇ ਵੀਰਾਂ ਦੀ ਪੀੜੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ ਇਹ ਰੰਗ ਫਕੀਰੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ ਬਹੁਤ ਮੈਂ ਦਲਜੀਤ ਜਮੂਆ ਦੋਸਤੋ ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਜਦੋਂ ਕੋਈ ਵਿਅਕਤੀ ਸਮਾਜ ਦੇ ਵਿੱਚ ਰੀਚ ਕਰਦਾ ਚਾਹੇ ਖੇਤਰ ਕੋਈ ਵੀ ਹੋਵੇ ਚਾਹੇ ਪੜ੍ਹਾਈ ਦਾ ਹੋਵੇ ਚਾਹੇ ਕੈਕੀ ਦਾ ਹੋਵੇ ਚਾਹੇ ਕੋਈ ਬਿਜ਼ਨਸ ਦਾ ਹੋਵੇ ਤਾਂ ਅਸੀਂ ਉਹਨੂੰ ਆਪਣੇ ਸਮਾਂਚ ਤੇ ਲਿਆ ਕੇ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੇ ਸੰਘਰਸ਼ ਦੀ ਉਹਨਾਂ ਦੀ ਮਿਹਨਤ ਦੀ ਤੇ ਨਾਲ ਨਾਲ ਉਹਨਾਂ ਦੀਆਂ ਉਪਲਬਧੀਆਂ ਸੰਬੰਧੀ ਸੋ ਅੱਜ ਇਸੇ ਲੜੀ ਦੇ ਤਹਿਤ ਸਾਡੇ ਨਾਲ ਮੌਜੂਦ ਹਨ ਕਲਾਕਾਰ ਗੁਰਪ੍ਰੀਤ ਮਾਹਲਪੁਰੀ ਜਿਨ੍ਹਾਂ ਨੇ ਆਪਣੇ ਪਿਛਲੇ ਕਾਫੀ ਸਮੇਂ ਤੋਂ ਵਧੀਆ ਗਾਇਕੀ ਦੇ ਵਿੱਚ ਮਕਾਮ ਜਿਹੜਾ ਪ੍ਰਾਪਤ ਕੀਤਾ ਹੈ ਤੇ ਬਾਕ ਬਾਕ ਸਟੇਜ ਜੋ ਵੀ ਕੀਤੇ ਆ ਤੇ ਨਾਲ ਦੀ ਨਾਲ ਬਹੁਤ ਸਾਰੇ ਗਾਣੇ ਇਹਨਾਂ ਨੇ ਜਿਹੜੇ ਆ ਉਹਨਾਂ ਦੀ ਰਿਪੋਰਟ ਵੀ ਹੋਈ ਆ ਸੋ ਅਸੀਂ ਉਹਨਾਂ ਦੇ ਸਫ਼ਰ ਬਾਰੇ ਗੱਲਬਾਤ ਕਰਾਂਗੇ ਕਿ ਕਦੋਂ ਤੋਂ ਸ਼ੁਰੂ ਕੀਤਾ ਕਿਸ ਤਰ੍ਹਾਂ ਤੇ ਹੋਣ ਕਿਸ ਮਕਾਮ ਤੇ ਜੋ ਉਹ ਚਾਹੁੰਦੇ ਆ ਕੀ ਉਹਨਾਂ ਨੂੰ ਗਾਇਕੀ ਦੇ ਖੇਤਰ ਵਿੱਚੋਂ ਪ੍ਰਾਪਤ ਹੋ ਰਿਹਾ ਸੋ ਗੁਰਪ੍ਰੀਤ ਸਿੱਧੂ ਸਾਹਿਬ ਤੁਹਾਡਾ ਜਿਹੜਾ ਸਵਾਗਤ ਹੈ ਜੀ ਆਪਣੇ ਗੁਰਪ੍ਰੀਤ ਜੀ ਮਹਲਪਰੀ ਜੀ ਥੈਂਕ ਯੂ ਸੋ ਮਚ ਸਰ ਗੁਰਪ੍ਰੀਤ ਜੀ ਤੁਸੀਂ ਪਹਿਲਾਂ ਤਾਂ ਸਾਨੂੰ ਆਪਣੇ ਬਾਰੇ ਦੱਸੋ ਕਿ ਤੁਹਾਡੀ ਪੜ੍ਹਾਈ ਕਿੰਨੀ ਹੈ ਤੇ ਤੁਹਾਡਾ ਜਿਹੜਾ ਇਹ ਗਾਇਕੀ ਦਾ ਖੇਤਰ ਕਦੋਂ ਸ਼ੁਰੂ ਕੀਤਾ ਸਰ ਮੈਂ 뮤직 ਦੀ ਬੀ ਕੀਤੀ ਤੇ ਮੈਂ 2015 ਤੋਂ ਆਪਣੀ ਗਾਇਕੀ ਸਟਾਰਟ ਕੀਤੀ ਜੀ ਹਾਂਜੀ ਸਰ ਤੇ ਅੱਜ ਕੱਲ ਮੈਂ ਆਪਣੀ 뮤직 ਦੇ ਨਾਲ ਮੇਰੇ ਬਲੰਦੀ ਕੰਮ ਚੱਲਦੇ ਆ ਤੇ ਨਾਲ ਨਾਲ ਮੇਰਾ 뮤직 ਦਾ ਕੰਮ ਚੱਲਦਾ ਸੀ ਦੋਸਤੋ ਜਿਵੇਂ ਇਹਨਾਂ ਨੇ ਦੱਸਿਆ ਕਿ ਇਹ ਕੱਲੇ ਗਾਇਕੀ ਦਾ ਜਿਹੜਾ ਇੱਕ ਸ਼ੌਕ ਨਹੀਂ ਪ੍ਰੋਫੈਸ਼ਨ ਹੈ ਪਰ ਨਾਲ ਦੀ ਨਾਲ ਬਹੁਤ ਸਾਰੇ ਲੋਕ ਸਮਰਪਿਤ ਹੋ ਜਾਂਦੇ ਆ ਸਮਰਥਨ ਨਾਲ ਇਹ ਪਰਫਮਿੰਗਸ ਆ ਵੀ ਜਿਹੜਾ ਕੰਮ ਕਰਦੇ ਇਲਾਕੇ ਦੇ ਵਿੱਚ ਕਾਫੀ ਨਾਂ ਦੇ ਇਹ ਸਰ ਜਿਹੜਾ 2015 ਵਿੱਚ ਤੁਸੀਂ ਬੀਏ ਤੋਂ ਬਾਅਦ ਇਹ ਸ਼ੁਰੂ ਕੀਤਾ ਗਾਇਕੀ ਦਾ ਖੇਤਰ ਤੇ ਹੁਣ ਤੱਕ ਕਿੰਨੇ ਤੁਸੀਂ ਗੀਤ ਜਿਹੜੇ ਆ ਗਾ ਚੁੱਕੇ ਹੋ ਸਰ 2015 ਦੇ ਜਦੋਂ ਮੈਂ ਪਹਿਲੀ ਸਟੇਜ ਸ਼ੁਰੂ ਕੀਤੀ ਤੇ ਮੈਂ ਮੇਰਾ ਸਭ ਤੋਂ ਪਹਿਲਾ ਇੱਕ ਟਰੈਕ ਸੁਸ਼ੀ ਟਰੈਕ 2022 ਦੇ ਵਿੱਚ ਰਿਲੀਜ਼ ਹੋਇਆ ਕਿ ਜਿਹੜਾ ਮੈਂ ਤਾਂ ਤਾਂ ਸਭ ਤੋਂ ਦੋ ਗੱਤਾਂ ਸਰਕਾਰ ਦਰਬਾਰ ਤੇ ਰਿਲੀਜ਼ ਕੀਤਾ ਉਸ ਦਾ ਟਾਈਟਲ ਸੀ ਕਿ ਮੈਨੂੰ ਬਹੁਤ ਸ਼ੌਂਕ ਸੀ ਜਾਣਦਾ ਕਿ ਮੈਂ ਉਸੇ ਹੀ ਦਰਵਾਜ਼ੇ ਤੋਂ ਆਪਣੀ 뮤직 ਲਾਈਨ ਸ਼ੁਰੂ ਕੀਤੀ ਸੀ ਤਾਂ ਤਾਂ ਬਾਪੂ ਦੋਗੱਤੇ ਸਰਕਾਰ ਤੋਂ ਉੱਥੇ ਹੀ ਬਾਬਾ ਜੀ ਨੇ ਕਿ ਮੈਂ ਵਾਅਦਾ ਕੀਤਾ ਸੀ 2015 ਦੇ ਵਿੱਚ ਕਿ ਜਦੋਂ ਵੀ ਬਾਬਾ ਜੀ ਮੈਂ 뮤직 ਦੀ ਦੁਨੀਆ ਦੇ ਵਿੱਚ ਆਵਾਂ ਮੈਂ ਤੁਹਾਡੇ ਸੂਫੀ ਰੰਗ ਦੇ ਨਾਲ ਹੀ ਆਵਾਂ ਸਰ ਉਹ ਮੇਰਾ ਸੁਪਨਾ 2022 ਦੇ ਵਿੱਚ ਪੂਰਾ ਹੋਇਆ ਉਸੇ ਸਥਾਨ ਤੇ ਮੈਂ ਇੱਕ ਆਪਣਾ ਪਹਿਲਾ ਕਿ ਮੈਨੂੰ ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ ਉਹ ਮੈਂ ਆਪਣਾ ਪਹਿਲਾ ਟ੍ਰੈਕ ਰੀਲੀਜ਼ ਕੀਤਾ ਉਸਤਾਨ ਮੈਂ ਰੋਟੀ ਜੋਗਾ ਮੈਨੂੰ ਰੋਟੀ ਜੋਗਾ ਕੀਤਾ ਮੇਰੇ ਸਾਈਆਂ ਨੇ ਇਹ ਜਰਬ 2005 ਹਾਂਜੀ ਸਰਹੰਦੀ ਮਹਾਂਪੁਰシャン ਦੀ ਜਿਹੜੀ ਹੈ ਹਾਂਜੀ ਤੁਸੀਂ ਸੂਫੀ ਤੋਂ ਬਗੈਰ ਹੋਰ ਕਿਹੜੀ ਜਿੱਦਾਂ ਗੋਲੀਆਂ ਸੂਫੀ ਜਾਂ ਸਭਿਆਚਾਰਕ ਕਿਸ ਤਰ੍ਹਾਂ ਦੇ ਸਰ ਉਹਦੇ ਵਿੱਚ ਮੈਨੂੰ ਹੁੰਦਾ ਕਿ ਮੈਂ ਜ਼ਿਆਦਾ ਜਿਹੜੀ ਜਿਸ ਨਾਲ ਕਿਸੇ ਲੋਕਾਂ ਨੂੰ ਕੁਝ ਪੁਰਸ਼ਾਕ ਨੂੰ ਲੋਕਾਂ ਨੂੰ ਕੋਈ ਪ੍ਰਾਪਤ ਹੋਵੇ ਮੈਂ ਜ਼ਿਆਦਾ ਸੂਫੀ ਟਰੈਕ ਕੋਈ ਲੋਕ ਤੱਤ ਹੀ ਜ਼ਿਆਦਾ ਆਪਣੇ ਆਪ ਨੂੰ ਠਹਿਕਾਦਾ ਹੁਣ ਤੱਕ ਕਿੰਨੇ ਗਾਣੇ ਤੁਹਾਡੇ ਫੋਨ ਉੱਤੇ ਹੁਣ ਤੱਕ ਮਾਰਕੀਟ ਦੇ ਵਿੱਚ ਮੇਰੇ ਦੋ ਸੂਫੀ ਟਰੈਕ ਆ ਗਏ ਆ ਇੱਕ ਪਹਿਲਾ 2022 ਦੇ ਵਿੱਚ ਮੈਂ ਤਾਂ ਤਨ ਬਾਪੂ ਦੋ ਗਿੱਤਾ ਸਰਕਾਰ ਦੇ ਸਟੇ ਤੇ ਪਰਫਾਰਮੈਂਸ ਕੀਤਾ ਤੇ ਉੱਥੇ ਰਿਲੀਜ਼ ਕੀਤਾ ਉਸ ਤੋਂ ਬਾਅਦ ਸਾਡੇ ਮਾਲਪੁਰ ਦਾ ਇਲਾਕਾ ਕੰਕਰ ਬਾਪੂ ਗੰਗਾਦਾਸ ਮਾਰੇ ਦੀ ਵਾਸੀ ਤੇ ਮੈਂ 2023 ਦੇ ਵਿੱਚ 29 ਜੁਲਾਈ ਨੂੰ ਉਹਨਾਂ ਦੇ ਵਾਸੀ ਤੇ ਆਪਣਾ ਦੂਸਰਾ ਸੂਫੀ ਟ੍ਰੈਕ ਰਿਲੀਜ਼ ਕੀਤਾ ਕਿ ਮੇਰੇ ਸਾਈਆਂ ਪਹਿਲਾਂ ਮੇਰਾ ਮੇਰੇ ਸਾਈਆਂ ਸੀਗਾ ਹੁਣ ਮੇਰਾ ਰੰਗ ਫਕੀਰੀ ਦੇ ਇਹ ਬਾਪੂ ਗੰਗਾਦਾਸ ਮਾਰੇ ਦੀ ਵਾਸੀ ਤੇ ਰਿਲੀਜ਼ ਕੀਤਾ ਇਹ ਰੰਗ ਫਕੀਰੀ ਦੇ ਇਹਦੀ ਦੂਲ ਹੈ ਨਾ ਸਾਡੇ ਗੱਛਰ ਨੂੰ ਇਹ ਇਹ ਰੰਗ ਫਕੀਰੀ ਦੇ ਇਹੀ ਰੰਗ ਫਕੀਰੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ ਪੀਰਾਂ ਦੀ ਪੀਰੀ ਦੇ ਪੀਰਾਂ ਦੀ ਪੀਰੀ ਦੇ ਪੀਰਾਂ ਦੀ ਪੀਰੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ ਇਹ ਰੰਗ ਫਕੀਰੀ ਦੇ ਸੋਹਣਿਆ ਦੇਖੀ ਜਾ ਚੁੱਪ ਕਰਕੇ ਬਹੁਤ ਵਧੀਆ ਬਹੁਤ ਵਧੀਆ ਗੁਰਪ੍ਰੀਤ ਮਾਲਪੁਰੀ ਜੀ ਤੁਸੀਂ ਵਧੀਆ ਮਿਹਨਤ ਕਰਦੇ ਹੋ ਵਧੀਆ ਤੁਸੀਂ ਇਸ ਕੰਮ ਲਈ ਜਿਵੇਂ ਤੁਸੀਂ ਦੱਸਿਆ ਵੀ ਤੁਹਾਡਾ ਫਿਲਮਿੰਗ ਦਾ ਵੀ ਕੰਮ ਚੱਲਦਾ ਹੈ ਰਿਆਜ਼ ਲਈ ਤੁਸੀਂ ਕਦੋਂ ਕਿਦਾਂ ਟਾਈਮ ਕਰਦੇ ਹੋ ਜੀ ਰਿਆਜ਼ ਲਈ ਜਿਹੜਾ ਮੇਰਾ ਟਾਈਮ ਹੁੰਦਾ ਮੌਨਿੰਗ ਟਾਈਮ ਹੁੰਦਾ ਸਵੇਰੇ ਉਹ ਤਕਰੀਬਨ ਮੈਂ ਸਵੇਰ ਨੂੰ 7 ਵਜੇ ਤੋਂ ਲੈ ਕੇ 8 ਵਜੇ ਤੱਕ ਮੇਰਾ ਰਿਆਜ਼ 1 ਘੰਟੇ ਨੂੰ ਮੈਂ ਸਵੇਰ ਨੂੰ ਰਿਆਜ਼ ਦਾ ਟਾਈਮ ਦਿੰਦਾ ਹਾਂ ਜੀ ਜੀ। ਤੁਹਾਡੀ ਜਿਹਦੇ ਵਿੱਚ ਗੱਲ ਕਰਦੇ ਆ ਗਾਇਕੀ ਦੀ ਗਾਇਕੀ ਖੇਤਰ ਦੀ ਵਿਆਸ ਦੀ। ਹਾਂਜੀ ਸਰ। ਹਰ ਕੰਮ ਦੇ ਵਿੱਚ 우ਸਤਾਦ ਬਣਾ ਪੈਂਦਾ, 우ਸਤਾਦ ਧਾਰਨਾ ਪੈਂਦਾ। ਹਾਂਜੀ। ਤੁਸੀਂ ਇਸ ਗਾਇਕੀ 2015 ਦੇ ਵਿੱਚ ਕਿਸ ਵਿਅਕਤੀ ਨੂੰ ਆਪਣਾ ਗੁਰੂ ਧਾਰਿਆ ਤੇ ਇਸ ਲਾਈਨ ਤੇ ਤੁਸੀਂ ਸਰ 2019 ਦੇ ਵਿੱਚ ਮੈਨੂੰ ਫਸਟ ਵਾਰੀ ਮੈਨੂੰ ਰਿਆਜ਼ ਮੇਰੇ 우ਸਤਾਦ ਸ਼ਗirdi ਕਾ ਨੇ ਮੌਕਾ ਮਿਲਿਆ। ਪ੍ਰੋਫੈਸਰ ਸੁਖਦੇਵ ਸਿੰਘ ਨੜਾਲਨ ਸਾਹਿਬ ਕੋਲ ਅੱਜਕੱਲ ਮੈਂ 뮤ਜ਼ਿਕ ਦੀ ਤਾਲੀਮ ਲੈ ਰਿਹਾ ਹਾਂ ਸਰ। ਸੋਬੀ ਸਿੰਘ ਗਾਉਂ ਹਾਂਜੀ ਸਰ ਹਾਂਜੀ ਹੁਣ ਜਿਹੜਾ ਅਗਲਾ ਪ੍ਰੋਗਰਾਮ ਆ ਅਗਲਾ ਤੁਸੀਂ ਜਿਵੇਂ ਸਟੇਜਾਂ ਦੀ ਵੀ ਗੱਲ ਕਰਦੇ ਹੋ ਹਾਂਜੀ ਸਰ ਸਟੇਜਾਂ ਤੇ ਸੂਫੀ ਗੱਲ ਕਲ ਧਾਰਮੀ ਦਾ ਕਿਹੜੀ ਕਿਹੜੀ ਸਟੇਜਾਂ ਹੁਣ ਤੱਕ ਕਰ ਚੁੱਕੇ ਹੋ ਸਰ ਅੱਜ ਤੱਕ ਮੈਂ ਬਾਬਾ ਜੀ ਦੀ ਕਿਰਪਾ ਦੇ ਨਾਲ ਸਾਰੀਆਂ ਤਕਰੀਬਨ ਸਟੇਜਾਂ ਤੇ ਮੈਨੂੰ ਕੰਮ ਕਰਨ ਦਾ ਮੌਕਾ ਮਿਲਿਆ ਕਿ ਸੂਫੀ ਹੋਵੇ ਕੋ ਲੋਕਤਤ ਹੋਵੇ ਲੋਕ ਸੇਵਾ ਹੋਵੇ ਲੋਕਤਾ ਦੇ ਕੋਈ ਸਟੇਜ ਹੋਵੇ ਹਰ ਥਾਂ ਤੇ ਮੈਨੂੰ ਪਰਫਾਰਮੈਂਸ ਕਰਨ ਦਾ ਮੌਕਾ ਮਿਲਿਆ ਪਰ ਜੇ ਗੱਲ ਕਰੀਏ ਇੱਕ ਗਾਇਕੀ ਦੀ ਡੁਗਾਈ ਦੀ ਅੱਜ ਦੇ ਸਮੇਂ 'ਚ ਬਹੁਤ ਸਾਰੇ ਕਲਾਕਾਰ ਜਿਹੜੇ ਆ ਅ ਮਤਲਬ ਆ ਰਹੇ ਆ ਮਾਰਕੀਟ ਦੇ ਵਿੱਚ ਹਾਂਜੀ ਪਰ ਬਹੁਤ ਸਾਰੇ ਲੋਕ ਜਿੱਦਾਂ ਇੱਕ ਦੀ ਜੋਰਨਾ ਕਹਿੰਦੇ ਆ ਇਹ ਬਹੁਤ ਸਾਰੇ ਕੰਪਿਊਟਰਾਈਜ਼ਡ ਹੋ ਗਿਆ ਗਿਆ ਆਵਾਜ਼ ਕਿਸੇ ਤਰ੍ਹਾਂ ਦੀ ਵੀ ਹੋਵੇ ਕੰਪਿਊਟਰ ਨਾਲ ਵਧੀਆ ਬਣਾ ਕੇ ਚਲਾਉਂ ਤੁਸੀਂ ਉਹਨਾਂ ਬਾਰੇ ਕੀ ਕਹੋਗੇ ਨਹੀਂ ਸਰ ਮੈਂ ਤਾਂ ਇਹੀ ਕਹੂੰਗਾ ਕਿ ਜਿੰਨਾ ਤੁਸੀਂ ਹਾਰਮੋਨੀਅਮ ਤੇ ਰਿਆਜ਼ ਕਰੋਗੇ ਨਾ ਉਹਦੇ ਨਾਲ ਦੀ ਕੋਈ ਰੀਸ ਨਹੀਂ ਹੈਗੀ ਜਿੰਨਾ ਜਿੰਨਾ ਅਸੀਂ ਹਾਰਮੋਨੀਅਮ ਤੇ ਅੱਜ ਰਿਆਜ਼ ਕਰ ਰਹੇ ਆ ਉਨਾਂ ਹੀ ਤੁਹਾਡਾ ਏਪ ਸਟੇਜਾਂ ਤੇ ਜਾ ਕੇ ਗਾਣਾ ਖੁੱਲੂਗਾ ਮਪੀ ਜੀ ਜਿਹੜੀ ਤੁਸੀਂ ਗਾਇਕੀ ਨੂੰ ਲੈ ਕੇ ਸੁਪਨਾ ਦੇਖਿਆ ਸੀਗਾ ਤੁਹਾਨੂੰ ਲੱਗ ਰਿਹਾ ਵੀ ਆਉਣ ਵਾਲੇ ਸਮੇਂ 'ਚ ਉਹ ਤੁਹਾਡੀਆਂ ਵੱਖ-ਵੱਖ ਸਟੇਜਾਂ ਤੇ ਕਰਨ ਤੋਂ ਬਾਅਦ ਪੂਰਾ ਹੋ ਰਿਹਾ ਹਾਂਜੀ ਸਰ ਮੈਨੂੰ ਬਿਲਕੁਲ ਉਸ ਮਾਲਕ ਤੇ ਵਿਸ਼ਵਾਸ ਆ ਹੌਲੀ-ਹੌਲੀ ਮੈਂ ਸਟੈਪ-ਸਟੈਪ ਪੜਦਾ ਪੜਦਾ ਅੱਜ ਇੱਥੇ ਤੱਕ ਪਹੁੰਚ ਗਿਆ ਗਾਹਾਂ ਦੇ ਆਂਡੇ ਤੇ ਐਵੇਂ ਵਿੱਚ ਵੀ ਮਾਲਕ ਮੇਰਾ ਪੂਰਾ-ਪੂਰਾ ਸਾਥ ਹੁੰਦਾ ਸਰ ਆਉਣ ਵਾਲੇ ਸਮੇਂ 'ਚ ਤੁਹਾਡੀ ਕੀ ਪਲੈਨਿੰਗ ਆ ਗਾਇਕੀ ਨੂੰ ਲੈ ਕੇ ਸਰ ਆਉਣ ਵਾਲੇ ਸਮੇਂ ਦੇ ਵਿੱਚ ਮੇਰਾ ਬਹੁਤ ਹੀ ਜਲਦੀ ਇੱਕ ਤਾਂ ਇੱਕ ਮਾਂ ਬਾਰੇ ਤਨੂਖਾਨ ਬਾਈ ਦਾ ਬਹੁਤ ਹੀ ਵਧੀਆ ਟਰੈਕ ਕਿ ਅੱਜ ਅਸੀਂ ਜਿੰਨੇ ਵੀ ਜੰਨਤ ਦੇ ਨਜ਼ਾਰੇ ਲੈ ਰਹੇ ਆ ਕੋਈ ਕਮਾ ਕਰਕੇ ਲੈ ਰਹੇ ਆ ਜੇ ਅੱਜ ਇਸ ਧਰਤੀ ਤੇ ਮਾਂ ਨਾ ਹੁੰਦੀ ਸ਼ਾਇਦ ਅਸੀਂ ਇਸ ਦੁਨੀਆ ਤੇ ਨਾ ਹੁੰਦੇ ਸੋ ਮੇਰਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਹੀ ਜ਼ਬਰਦਸਤ ਮਾਂ ਬਾਰੇ ਇੱਕ ਮੇਰਾ ਟਰੈਕ ਰਿਲੀਜ਼ ਹੋਣਾ ਉਹ ਮੈਂ ਬਹੁਤ ਜਲਦੀ ਸਾਰੀ ਸਰੋਤਿਆਂ ਦੇ ਰੂਪ ਕਰਾਂਗਾ ਪਰ ਵੀ ਮਾਨਪ੍ਰੀਤ ਜੀ ਹੋਰ ਕੋਈ ਗੱਲ ਜਿਹੜੀ ਅਸੀਂ ਇਸ ਗੁਪਤਕੂ ਦੇ ਦੌਰਾਨ ਕਰਨ ਨਹੀਂ ਦੇ ਗਏ ਤੇ ਤੁਸੀਂ ਉਹ ਗੱਲ ਕਰਨੀ ਚਾਹੁੰਦੇ ਹੋ ਸਾਡੇ ਦਰਸ਼ਕਾਂ ਦੇ ਨਾਲ ਇਸ ਬਾਈਕੀ ਦੇ ਖੇਤਰ ਨੂੰ ਲੈ ਕੇ ਬਸ ਸਰ ਮੈਂ ਤਾਂ ਹੀ ਕਹਿਣਾ ਕਿ ਕੋਈ ਵੀ ਫੀਲਡ ਹੋਵੇ ਸੰਗੀਤ ਹੋਵੇ ਕਿਸੇ ਵੀ ਪਲਾਨ ਵਿੱਚ ਕਿਸੇ ਫੀਲਡ ਵਿੱਚ ਜਾਣਾ ਮਿਹਨਤ ਕਰੋ ਮਿਹਨਤ ਕਰੋ ਮਿਹਨਤੋ ਬਿਨਾ ਕੁਝ ਨਹੀਂ ਆ ਸਰ ਆ ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਮਾਲਪਰੀ ਜੀ ਸੋ ਦੋਸਤੋ ਇਸ ਸਾਨ ਗੁਰਪ੍ਰੀਤ ਮਾਲਪਰੀ ਕਲਾਕਾਰ ਜਿਹੜਿਆ ਨੇ ਆਪਣੀ ਗਾਇਕੀ ਦੇ ਖੇਤਰ ਬਾਰੇ ਪ੍ਰਲਬਧੀਆਂ ਬਾਰੇ ਦੱਸਿਆ ਤੇ ਨਾਲ ਦੀ ਨਾਲ ਆਪਣੀ ਗੀਤਾਂ ਬਾਰੇ ਵੀ ਦੱਸਿਆ ਕਿਸ ਤਰ੍ਹਾਂ ਸੂਫੀ ਟ੍ਰੈਕਟ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਤੇ ਅੱਜ ਉਸ ਮੁਕਾਮ ਤੇ ਆ ਤੇ ਉਹਨਾਂ ਵਾਲੇ ਸਮਝ ਹੋਰ ਵੀ ਰਿਆਜ਼ ਕਰਨਗੇ ਤੇ ਗਾਹ ਵੀ ਜਿਹੜੇ ਇਸੇ ਤਰ੍ਹਾਂ ਪਲੰਘਾਂ ਪੜਦੇ ਰਹਣਗੇ ਇੰਡੀਆ ਕ੍ਰਾਈਮ ਨਿਊਜ਼ zulm ke khilaf jung aap dekh rahe hain india crime